ਯਾਰ, ਉਹ ਬੰਦਾ ਕੀ ਜਿਹੜਾ ਮੈਦਾਨ ਚੋਂ ਭੱਜ ਜਾਏ? ਮੈਂ ਕੋਈ ਮੈਦਾਨ ਚੋਂ ਨਹੀਂ ਭੱਜਿਆ ਕਿ ਮੈਂ ਭੱਜਣ ਵਾਲਾ ਬੰਦਾ ਨਹੀਂ, ਮੈਂ ਤੇ ਲੜਨ ਵਾਲਾ ਬੰਦਾ। ਕੈਂਡੀਡੇਟ ਆਏਗਾ, ਉਹਦੇ ਲਈ ਵੀ ਠੋਕ ਕੇ ਲੜਿਆ ਜਾਏਗਾ, ਤੇ ਜੇ ਆਪਣੇ ਕੋਲ ਆਏਗੀ ਉਹ ਵੀ ਦਬਾ ਕੇ ਇਲੈਕਸ਼ਨ ਲੜੀ ਜਾਏਗੀ।
ਰਾਜਾ ਵੜਿੰਗ ਪ੍ਰਧਾਨ ਬਣੇ ਤਾਂ 3D ਦਾ ਜ਼ਿਕਰ ਹੁੰਦਾ ਸੀ, ਡਿਸਪਲਿਨ। ਪਰ ਹੁਣ ਲੱਗਦਾ ਨਹੀਂ ਪਾਰਟੀ ਦੇ ਵਿੱਚ ਡਿਸਪਲਿਨ, ਇਲੈਕਸ਼ਨ ਦੇ ਟਾਈਮ ਡਿਸਪਲਿਨ ਭੰਗ ਹੋ ਗਿਆ? ਜਦੋਂ ਤੁਹਾਡੇ ਸਾਬਕਾ ਮੁੱਖ ਮੰਤਰੀ ਜਲੰਧਰ ਇਲੈਕਸ਼ਨ ਲੜਨ ਜਾਂਦੇ ਨੇ ਤਾਂ ਵਿਕਰਮ ਚੌਧਰੀ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੰਦੇ ਨੇ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਮੈਂ ਦੂਸਰੇ ਦਿਨ ਉਹਨੂੰ ਕਾਲ ਕੀਤੀ, ਮੈਂ, ਵਿਕਰਮ, ਇਹ ਮਾਸਟਰ ਗੁਰਬੰਤਾ ਸਿੰਘ ਜੀ ਨੇ ਕਾਂਗਰਸ ਜੁਆਇਨ ਕੀਤੀ, ਇਹਦੇ ਗ੍ਰੈਂਡਫਾਦਰ ਨੇ। ਉਹਦੇ ਬਾਅਦ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ ਦੋ ਭਰਾ ਇਕੱਠੇ ਐਮਐਲਏ ਬਣੇ, ਇਕੱਠੇ ਮਿਨਿਸਟਰ ਬਣੇ। ਇੱਕ ਪਰਿਵਾਰ 'ਚ ਕਦੀ ਦੋ ਮਿਨਿਸਟਰੀਆਂ ਨਹੀਂ ਜਾਂਦੀਆਂ। ਮੈਨੂੰ ਦੁੱਖ ਲੱਗਾ ਉਹਦੀ ਸਟੇਟਮੈਂਟ ਤੇ ਕਿ ਮੇਰੀ ਮਾਤਾ ਦਾ ਮੰਗਲ ਸੂਤਰ ਉਸ ਦਿਨ ਗਿਆ ਸੀ ਉਹਦੇ ਤੇ। ਮੈਨੂੰ ਬੜਾ ਬੜਾ ਅਫਸੋਸ ਹੋਇਆ ਕਿ ਇਹ ਵਿਕਰਮ ਇਹੋ ਜਿਹੀ ਸਟੇਟਮੈਂਟ ਦੇ ਰਿਹਾ ਤੇ 7000 ਇਹ ਫਿਲੌਰ ਤੋਂ ਸੀਟ ਹਾਰ ਗਿਆ। ਜਿਹੜਾ ਆਪਣੀ ਮਾਤਾ ਨੂੰ ਨਹੀਂ ਜਿਤਾ ਸਕਿਆ, ਜਿਹੜਾ ਉਸੇ ਹੀ ਧਰਤੀ ਦੇ ਉੱਤੇ, ਫਿਲੌਰ ਦੇ ਉੱਤੇ ਹੀ ਕਿ ਸਰਦਾਰ ਨੇ ਸੰਤੋਖ ਸਿੰਘ ਜੀ ਚੌਧਰੀ ਸਾਹਿਬ ਦੀ ਮੌਤ ਹੋਈ, ਉੱਥੋਂ ਸਟਾਰਟ ਕਰਦੇ ਹਾਂ ਤੇ ਉੱਥੋਂ ਇਹ ਨਹੀਂ ਲੈ ਸਕਿਆ। ਚੌਧਰੀ ਸੰਤੋਖ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਪੋਲਿਟਿਕਸ ਦੇ ਵਿੱਚ ਪਾਰਟੀਆਂ ਦੇ ਨਹੀਂ ਛੱਡੀ ਦੀਆਂ। ਤੇ ਮੈਂ ਕਿਹਾ ਅੱਜ ਉਸੇ ਸੰਤੋਖ ਸਿੰਘ ਰੰਧਾਵਾ ਦਾ ਮੁੰਡਾ, ਜਿਹਨੂੰ ਲੀਡਰਾਂ ਨੇ ਉੱਠਣ ਨਹੀਂ ਸੀ ਦਿੱਤਾ, ਪਰ ਉਹ ਪੀਸੀਸੀ ਪ੍ਰੈਜ਼ੀਡੈਂਟ ਵੀ ਰਹੇ, ਉਹ ਮੰਤਰੀ ਵੀ ਬੜੇ ਧੜੱਲੇਦਾਰ ਰਹੇ। ਮੈਂ ਕਿਹਾ ਉਹਨਾਂ ਦੀ ਚਿੱਟੀ ਪੱਗ ਤੇ ਅੱਜ ਤੱਕ ਕੋਈ ਉਂਗਲ ਨਹੀਂ ਖੜ੍ਹੀ ਕਰ ਸਕਿਆ। AICC ਦਾ ਜਨਰਲ ਸੈਕਟਰੀ ਬਣਿਆ, ਇੰਚਾਰਜ ਬਣਿਆ, ਜਿਹੜੇ ਮੇਰੇ ਪਿਤਾ ਜੀ ਨਹੀਂ ਬਣ ਸਕੇ। ਮੈਂ ਡਿਪਟੀ ਸੀਐਮ ਬਣਿਆ, ਮੇਰੇ ਪਿਤਾ ਜੀ ਵਜ਼ੀਰ ਬਣੇ, ਮੈਂ ਡਿਪਟੀ ਸੀਐਮ ਬਣ ਗਿਆ।
ਹੋਮ ਮਿਨਿਸਟਰ ਰਹਿ ਲਿਆ।
ਹੋਮ ਮਿਨਿਸਟਰ ਰਹਿ ਲਿਆ। ਮੈਂ ਕਿਹਾ ਯਾਰ, 1921 ਚ ਮੇਰਾ ਦਾਦਾ ਕਾਂਗਰਸ ਚ ਆਇਆ ਸੀ। ਤੇ ਮੈਂ ਕਿਹਾ ਹੁਣ ਮੈਂ ਨਾ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਲਾਉਣਾ ਤੇ ਨਾ ਆਪਣੇ ਬਾਪ ਦੀ ਕਦੀ ਪੱਗ ਨੂੰ ਲਾਊਂਗਾ। ਜਿੱਦਾਂ ਮੁਗਲ ਬਾਦਸ਼ਾਹ ਦਾ ਆਖਰੀ ਵਾਰਸ ਬਹਾਦਰ ਸ਼ਾਹ ਜ਼ਫਰ ਹੋਇਆ ਸੀ, ਤੇ ਤੂੰ ਮੈਂ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਦਾ ਉਹ ਬਣੇਗਾ, ਔਰ ਉਹਨੇ ਬਣ ਕੇ ਦਿਖਾ ਦਿੱਤਾ। ਇਹਦੇ ਬਾਅਦ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਪੋਲੀਟੀਕਲੀ ਵਿਕਰਮ ਨੇ ਸੁਸਾਈਡ ਕਰ ਲਿਆ, ਖਤਮ ਕਰ ਦਿੱਤਾ।
ਕੀ ਨਹੀਂ ਦਿੱਤਾ ਬਿੱਟੂ ਨੂੰ? ਤੇ ਯਾਰ, ਉਹ ਬਿੱਟੂ ਉੱਥੇ ਲਾ ਕੇ ਫਿਰੇ ਫੋਟੋ ਸਰਦਾਰ ਬੇਅੰਤ ਸਿੰਘ ਦੀ, ਜਿਹਦੀ ਦਾਦੀ ਸਰਦਾਰ ਬੇਅੰਤ ਸਿੰਘ ਦੇ ਭੋਗ ਤੋਂ ਇਮੀਡੀਏਟਲੀ ਅਸੈਸੀਨੇਸ਼ਨ ਤੋਂ ਬਾਅਦ ਪਾਰਲੀਮੈਂਟ ਲੜਦੀ ਹੈ।
ਮੈਂ ਹਾਂ,
ਇਹੋ ਬੀਜੇਪੀ ਉਹਨਾਂ ਦੇ ਅਗੇਂਸਟ ਕੋਈ 3 ਲੱਖ ਦੇ ਉੱਤੇ ਵੋਟਾਂ ਨਾਲ ਹਰਾਉਂਦੇ ਆ, ਉੱਥੇ ਬੇਅੰਤ ਸਿੰਘ ਨੂੰ ਖੜਾ ਕਰਦੇ। ਇਹ ਕੀ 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 ਦਿਖਾਉਣਾ ਚਾਹੁੰਦਾ? ਜਿਨ੍ਹਾਂ ਨੇ ਦਾਦੀ ਨੂੰ, ਯਾਰ ਜੇ ਤੇ ਹੋਵੇ ਬੰਦੇ ਦਾ ਤੇ ਅਣਖੀ ਹੋਵੇ ਤੇ ਜੱਟ ਵੀ ਹੋਵੇ ਤੇ ਪੰਜਾਬੀ ਵੀ ਹੋਵੇ ਤੇ ਉਹ ਆਪਣਾ ਜ਼ਮੀਰ ਹੀ ਮਾਰ ਲੇ ਸਿਰਫ ਚਾਰ ਗਨਮੈਨਾਂ ਲਈ।
ਹਾਂ,
ਜਿੰਨੀ ਦੇਰ ਉਹ ਉੱਤੇ ਆ ਨਾ, ਓਨਾ ਚਿਰ ਤੱਕ ਕੋਈ ਗਨਮੈਨ ਦੀ ਲੋੜ ਨਹੀਂ। ਤੇ ਜਿਹੜਾ ਆਪਣੀ ਮਾਂ ਪਾਰਟੀ, ਜੋ ਮੈਂ ਸਪੀਚਾਂ ਸੁਣਦਾ ਰਿਹਾ, ਜਦੋਂ ਕਹਿੰਦਾ ਮੈਂ ਛਿੱਤਰ ਲਾ ਕੇ ਮਾਰੂ, ਤੇ ਅੱਜ ਛਿੱਤਰ ਖਾਣ ਲਈ ਉਸੇ ਪਾਰਟੀ ਚਲਾ ਗਿਆ। ਹੁਣ ਕਿਹੜੇ ਮੂੰਹ ਨਾਲ ਉੱਥੇ ਜਾਏਗਾ ਜੀ?
ਸਾਡੇ ਰੰਧਾਵਾ ਸਾਹਿਬ ਆ ਗਏ ਨਾ।
ਉਹ ਪ੍ਰਤਾਪ ਬਾਜਵਾ ਤੇ ਚਲੋ ਜੋ ਮਰਜ਼ੀ ਕਹੀ ਜਾਏ।
ਹਾਂ, ਤੁਸੀਂ ਵੱਡੇ ਲੀਡਰ ਹੋ, ਪੰਜਾਬ 'ਚ ਕਿਤੇ ਵੀ ਲੜ ਸਕਦੇ ਹੋ।
ਤੇ ਨਹੀਂ, ਦੇਖੋ, ਜੇ ਪਾਰਟੀ ਕਹੇਗੀ ਤਾਂ ਭੱਜਣ ਤੇ ਨਹੀਂ ਲੱਗਾ ਮੈਂ।
ਹੂੰ
ਮੈਂ ਪਹਿਲਾਂ ਹੀ ਕਹਿਤਾ ਕਿ ਮੈਂ ਭੱਜਣ ਨਹੀਂ ਲੱਗਾ। ਪਾਰਟੀ ਕਿੱਥੇ ਕਹੇਗੀ? ਬਿੱਟੂ ਦੇ ਤੇ ਮੈਂ ਉਖੇੜ ਦੂੰ ਸਾਰਾ ਅਗਲਾ ਪਿਛਲਾ। ਜਿਸ ਪਾਰਟੀ ਨੇ ਚੀਫ ਮਿਨਿਸਟਰੀ ਦਿੱਤੀ, ਤਿੰਨ ਵਾਰੀ ਪ੍ਰਾਈਮ ਉਹ ਦਿੱਤੀ, ਐਮਪੀਸ਼ਿਪ ਦਿੱਤੀ, ਇਹਨੂੰ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਾਇਆ, ਉਹ ਸਾਡੀ ਮੇਰੀ ਵੀ ਗਲਤੀ ਆ।
ਹੂੰ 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 ਹੂੰ
ਬਿਆਸ ਦਰਿਆ ਤੇ ਖੜੇ ਹੋ ਕੇ ਇਹਦਾ ਡਿਸਾਈਡ ਕੀਤਾ ਸੀ। ਗੁਰਦਾਸਪੁਰ ਤੋਂ ਕੈਪਟਨ ਅਮਰਿੰਦਰ ਸਿੰਘ ਆ ਰਿਹਾ ਸੀ, ਉੱਥੇ ਖੜਾ ਅਸੀਂ ਅਮਰਿੰਦਰ ਸਿੰਘ ਨੂੰ ਮਨਾਇਆ।
ਹੂੰ ਹੂੰ
ਭੁਪਿੰਦਰ ਰੰਧਾਵਾ ਸਾਡੇ ਉੱਥੋਂ ਦਾ ਅੰਮ੍ਰਿਤਸਰ ਦਾ, ਜਿਹਨੂੰ ਇਹਨੇ ਕਦੀ ਪੁੱਛਿਆ ਹੀ ਨਹੀਂ, ਉਹ ਲੈ ਕੇ ਇਹਨੂੰ ਆਇਆ।
ਹੂੰ ਹੂੰ
ਤੇ ਇਹ
ਮੰਨਦੇ ਹੋ ਗਲਤੀ ਸੀ?
ਨਹੀਂ, ਅੱਜ ਤੇ ਵੇਖਦੇ ਹਾਂ ਕਿ ਉਹ ਗਲਤੀ ਸੀ। ਤੇ ਸਰਦਾਰ ਬੇਅੰਤ ਸਿੰਘ ਦਾ ਜ਼ਮੀਨ ਅਸਮਾਨ ਦਾ ਫਰਕ ਆ। ਉਹ ਸਰਦਾਰ ਬੇਅੰਤ ਸਿੰਘ ਤੇ ਗਿਆ ਗੁਰਕੀਰਤ ਜਾਂ ਤੇ ਤੇ ਇਹਨਾਂ ਦੇ ਫਾਦਰ ਜਿਹੜੇ ਸੀਗੇ ਕੋਟਲੀ ਸਾਹਿਬ, ਉਹ ਸਰਦਾਰ ਬੇਅੰਤ ਸਿੰਘ ਦੀ ਅੱਗੇ ਵਿਰਾਸਤ ਨੂੰ ਲੈ ਕੇ ਚੱਲੇ ਸੀ। ਤੇ ਇਹ ਕੀ ਕਰਕੇ ਗਿਆ? ਕੀ ਪਤਾ ਬੈਕ ਗਏ ਨਹੀਂ, ਪਰ ਮੈਂ ਗਵਰਨਮੈਂਟ ਨੂੰ, ਆਪਣੀ ਗਵਰਨਮੈਂਟ ਨੂੰ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ ਕਹਿੰਦਾ ਕਿ ਜਿਹੜੇ ਇਹੋ ਜਿਹੇ ਬੰਦੇ ਨੇ, ਇਹਨਾਂ ਦਾ ਕਿਰਪਾ ਕਰਕੇ ਧਿਆਨ ਰੱਖੋ। ਜਿਹੜੇ ਕਾਂਗਰਸ
ਪਰ ਰੰਧਾਵਾ ਸਾਹਿਬ, ਧਿਆਨ ਤਾਂ ਤੁਸੀਂ ਰੱਖਦੇ ਨਹੀਂ ਹੈਗੇ।
ਬਠਿੰਡੇ ਦੇ ਕਿ ਪਤਾ ਨਹੀਂ ਸੰਗਰੂਰ ਦੇ, ਉਹਨੂੰ ਬੁਲਾ ਕੇ ਇੰਦਰਾ ਜੀ ਨੇ ਕਿਹਾ, ਤੂੰ ਕਿਉਂ ਨਹੀਂ ਲੜ ਰਿਹਾ? ਕਹਿੰਦਾ ਜੀ ਮੈਂ ਨਹੀਂ, ਮੈਂ ਕਾਂਗਰਸ ਦੀ ਸੀਟ ਨਹੀਂ ਖਰਾਬ ਕਰਨੀ, ਮੈਂ ਜਿੱਤ ਨਹੀਂ ਸਕਣਾ, ਉਹ ਜੱਟ ਸਿੱਖ ਜੱਟਾਂ ਦੀ ਸੀਟ ਆ, ਮੈਨੂੰ ਤੁਸੀਂ ਖਾਦੀ ਬੋਰਡ ਦਾ ਚੇਅਰਮੈਨ ਬਣਾ ਦਿਓ।
ਹੂੰ ਦੇਖੋ,
ਤੇ ਯਾਰ ਆ ਉਹ ਭਾਵਨਾ ਤੇ ਅੱਜ ਦੇ ਲੀਡਰਾਂ ਦੀ ਲਾਹਨਤ ਹੈ ਸਾਡੇ ਉੱਤੇ। ਯਾਰ ਅਸੀਂ ਪਹੁੰਚ ਕਿੱਥੇ ਗਏ ਆ?
ਹੈ
ਅਸੀਂ ਤੇ ਆਪਣਾ ਅਖਲਾਕ ਹੀ ਗਵਾ ਦਿੱਤਾ। ਮੇਰਾ ਬੇਟਾ ਤੇ ਅਸੀਂ ਬੈਠੇ ਉਦੋਂ ਨਾ, ਮੈਂ ਕਿਹਾ ਯਾਰ ਪਾਰਟੀ ਛੱਡ ਦਈਏ।
ਹੂੰ
ਕਹਿੰਦਾ ਕਿਵੇਂ? ਮੈਂ ਕਿਹਾ ਵੇਖ ਲਾ, ਬੜੀਆਂ ਆਫਰਾਂ ਆਉਂਦੀਆਂ ਨੇ।
ਮੈਨੂੰ ਕਹਿੰਦਾ, ਉੱਠ ਕੇ ਚਲਾ ਗਿਆ। ਮੈਂ ਵੀ ਇਹਦਾ ਮੂਡ ਬਣ ਗਿਆ ਲੱਗਦਾ, ਜਿਹੜਾ ਕੁਝ ਮੈਨੂੰ ਕਹਿ ਕੇ ਨਹੀਂ ਗਿਆ। ਸ਼ਾਮੀਂ ਮੈਨੂੰ ਕਹਿੰਦਾ, ਡੈਡੀ, ਜਦੋਂ ਜਾਈਦਾ, ਉਹ ਮੇਰੇ ਫਾਦਰ ਨੂੰ ਪਾਪਾ ਕਹਿੰਦਾ ਹੁੰਦਾ ਸੀ, ਅਸੀਂ ਪਾਪਾ ਜੀ ਕਹਿੰਦੇ, ਪਾਪਾ ਕਹਿੰਦਾ। ਕਹਿੰਦਾ ਜਦੋਂ ਜਾਈਦਾ ਲੋਕਾਂ 'ਚ ਤੇ ਲੋਕੀ ਕਹਿੰਦੇ ਆ ਸੰਤੋਖ ਸਿੰਘ ਰੰਧਾਵੇ ਦਾ ਪੋਤਰਾ ਆਇਆ। ਕਹਿੰਦਾ ਕੀ ਗੱਲ, ਅਸੀਂ ਪਾਪਾ ਦਾ ਨਾਂ ਖਰਾਬ ਕਰਨ ਲੱਗੇ ਹਾਂ? ਕਹਿੰਦਾ ਮੈਨੂੰ ਤੇ ਸਮਝ ਨਹੀਂ ਤੁਹਾਡੇ ਆਈ। ਘਰ ਚਲੇ ਜਾਈਏ, ਕਹਿੰਦਾ ਕਾਂਗਰਸ ਨਹੀਂ ਛੱਡਣੀ, ਇਹ ਨਹੀਂ ਕਹਿਣਾ ਕਿ ਪਾਪਾ ਦੀ ਪੱਗ ਨੂੰ ਦਾਗ ਲਾ ਕੇ ਮੁੰਡਾ ਚਲਾ ਗਿਆ।
ਖੁਸ਼ੀ ਹੋਈ ਇਹ ਜਵਾਬ ਸੁਣ ਕੇ?
ਯਾਰ, ਮੈਂ ਤੇ ਇਹੋ ਹੀ ਕਹੀ ਜਾਂਦਾ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੇ ਦਾਦੇ ਦਾ ਖੂਨ ਚੱਲਿਆ, ਪੋਤੇ ਤੱਕ ਆ ਗਿਆ, ਚੌਥੀ ਪੀੜ੍ਹੀ ਚ ਆ ਗਿਆ। ਤੇ ਸਾਡੇ 'ਚ ਵਫਾਦਾਰੀ ਆ। ਜਿੱਥੇ ਬਿੱਟੂ ਗਿਆ, ਜਿੱਥੇ ਤਜਿੰਦਰ ਬਿੱਟੂ ਵਰਗਾ ਚਲਾ ਗਿਆ, ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਉਹਨੂੰ ਚੁੱਕ ਕੇ ਸੈਕਟਰੀ ਲਾ ਦਿੱਤਾ ਯਾਰ। ਪਾਰਟੀ ਨੇ ਪਤਾ ਨਹੀਂ ਸੋਚਦੀ ਕੀ ਆ, ਮੈਨੂੰ ਤੇ ਇਹੀ ਸਮਝ ਨਹੀਂ।
ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀਂ ਆਪ ਵੀ ਥੋੜ੍ਹੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜ੍ਹਦਾ ਕਾਂਗਰਸ ਦੀ, ਉਦੋਂ ਮੁਹੰਮਦ ਸਦੀਕ ਚੜ੍ਹਦਾ ਸੀ। ਔਰ ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ, ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ, ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਹੈ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ, ਤੇ ਮੈਂ ਉਦੋਂ ਸੁਣ ਨਹੀਂ ਸਕਿਆ, ਉਹ ਮੈਨੂੰ ਬਹੁਤ ਵੱਡਾ ਦੁੱਖ ਹੈ।
ਮੈਂ ਗਗਨ ਸ਼ੁਕਲਾ। ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਤੇ ਸਾਰੀਆਂ ਪਾਰਟੀਆਂ ਇਸ ਵੇਲੇ ਇਲੈਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀਆਂ ਨੇ। ਤਾਂ ਪੰਜਾਬ ਕਾਂਗਰਸ ਦੀ ਜ਼ਿਕਰ ਕਰਾਂਗੇ ਤਾਂ ਮੇਰੇ ਨਾਲ ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਮੌਜੂਦ ਨੇ। ਰੰਧਾਵਾ ਜੀ, ਬਹੁਤ ਸਵਾਗਤ। ਹੁਣ ਲੱਗਦਾ ਨਹੀਂ ਪਾਰਟੀ ਦੇ ਵਿੱਚ ਡਿਸਪਲਿਨ, ਇਲੈਕਸ਼ਨ ਦੇ ਟਾਈਮ ਡਿਸਪਲਿਨ ਭੰਗ ਹੋ ਗਿਆ? ਜਦੋਂ ਤੁਹਾਡੇ ਸਾਬਕਾ ਮੁੱਖ ਮੰਤਰੀ ਜਲੰਧਰ ਇਲੈਕਸ਼ਨ ਲੜਨ ਜਾਂਦੇ ਨੇ ਤਾਂ ਵਿਕਰਮ ਚੌਧਰੀ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੰਦੇ ਨੇ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਮੈਂ ਵਿਕਰਮ ਚੌਧਰੀ ਨੂੰ ਜਿਸ ਦਿਨ ਇਹਨੇ ਚੀਫ ਵਿਪ ਤੋਂ ਰਿਜ਼ਾਈਨ ਕੀਤਾ, ਮੈਂ ਦੂਸਰੇ ਦਿਨ ਉਹਨੂੰ ਕਾਲ ਕੀਤੀ। ਮੈਂ, ਵਿਕਰਮ, ਮਾਸਟਰ ਗੁਰਬੰਤਾ ਸਿੰਘ ਜੀ ਨੇ ਕਾਂਗਰਸ ਜੁਆਇਨ ਕੀਤੀ, ਇਹਦੇ ਗ੍ਰੈਂਡਫਾਦਰ ਨੇ। ਉਹਦੇ ਬਾਅਦ ਪਹਿਲੀ ਵਾਰੀ ਹਿਸਟਰੀ 'ਚ ਹੋਇਆ ਕਿ ਦੋ ਭਰਾ ਇਕੱਠੇ ਐਮਐਲਏ ਬਣੇ, ਇਕੱਠੇ ਮਿਨਿਸਟਰ ਬਣੇ। ਇੱਕ ਪਰਿਵਾਰ 'ਚ ਕਦੀ ਦੋ ਮਿਨਿਸਟਰੀਆਂ ਨਹੀਂ ਜਾਂਦੀਆਂ। ਤੇ ਮੈਂ ਕਿਹਾ ਤੂੰ ਬੜਾ ਖੁਸ਼ਕਿਸਮਤ ਹੈ ਕਿ ਤੁਹਾਡੇ ਪਰਿਵਾਰ 'ਚ ਦੋ ਇਕੱਠੇ ਵਜ਼ੀਰ ਬਣ ਕੇ ਆਏ। ਉਹਦੇ ਬਾਅਦ ਜਿਹੜਾ ਉਹਨੇ ਕਿਹਾ ਕਿ ਅੱਜ ਉਹਨੇ ਮੈਨੂੰ ਦੁੱਖ ਲੱਗਾ ਉਹਦੀ ਸਟੇਟਮੈਂਟ ਤੇ ਕਿ ਮੇਰੀ ਮਾਤਾ ਦਾ ਮੰਗਲ ਸੂਤਰ ਉਸ ਦਿਨ ਗਿਆ ਸੀ ਉਹਦੇ ਤੇ। ਮੈਨੂੰ ਬੜਾ ਬੜਾ ਅਫਸੋਸ ਹੋਇਆ ਕਿ ਇਹ ਵਿਕਰਮ ਇਹੋ ਜਿਹੀ ਸਟੇਟਮੈਂਟ ਦੇ ਰਿਹਾ।
ਉਹਦੇ ਨਾਲ ਦੀ ਨਾਲ ਹੀ ਉਸ ਟਾਈਮ ਇਮੀਡੀਏਟਲੀ ਇਹਨਾਂ ਦੀ ਮਦਰ ਨੂੰ ਟਿਕਟ ਦਿੱਤੀ ਗਈ, ਕਿਸੇ ਦਾ ਹੋਰ ਸੈਕੰਡ ਨਾਂ ਹੀ ਨਹੀਂ ਭੇਜਿਆ। ਤੇ ਇਹ ਸਰਦਾਰ ਸਾਹਿਬ ਆਪਣੀ ਫਿਲੌਰ ਵਾਲੀ ਸੀਟ ਵੀ ਮੇਰੇ ਖਿਆਲ 17,000 ਤੇ ਜਿੱਤ ਕੇ ਆਇਆ ਸੀ ਕਿ ਕਿੰਨੇ ਤੇ?
12,000 ਤੋਂ ਜਿੱਤੇ ਸੀ।
12,000 ਕੁਝ ਤੇ ਜਿੱਤਿਆ ਸੀ, 12,000 ਤੇ ਜਿੱਤਿਆ ਤੇ 7000 ਇਹ ਫਿਲੌਰ ਤੋਂ ਸੀਟ ਹਾਰ ਗਿਆ। ਜਿਹੜਾ ਆਪਣੀ ਮਾਤਾ ਨੂੰ ਨਹੀਂ ਜਿਤਾ ਸਕਿਆ, ਜਿਹੜਾ ਉਸੇ ਹੀ ਧਰਤੀ ਦੇ ਉੱਤੇ, ਫਿਲੌਰ ਦੇ ਉੱਤੇ ਹੀ ਕਿ ਸਰਦਾਰ ਨੇ ਸੰਤੋਖ ਸਿੰਘ ਦੀ, ਚੌਧਰੀ ਸਾਹਿਬ ਦੀ ਮੌਤ ਹੋਈ, ਉੱਥੋਂ ਸਟਾਰਟ ਕਰਦੇ ਹਾਂ ਤੇ ਉੱਥੋਂ ਇਹ ਨਹੀਂ ਲੈ ਸਕਿਆ। ਚੌਧਰੀ ਸੰਤੋਖ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਤੇ ਔਰ ਮੈਂ ਇਹਨੂੰ ਕਿਹਾ, ਮੈਂ ਕਿਹਾ ਗੱਲ ਸੁਣ, ਮੇਰੇ ਪਿਤਾ ਜੀ ਨੂੰ ਕਈ ਲੀਡਰਾਂ ਨੇ 20-22 ਸਾਲ ਪੋਲੀਟੀਕਲੀ ਉੱਠਣ ਨਹੀਂ ਸੀ ਦਿੱਤਾ। ਇਹਨੂੰ ਕਿਤੇ ਪੁੱਛ ਲਿਓ ਕਿ ਸੁਖਜਿੰਦਰ ਰੰਧਾਵਾ ਨੇ ਤੈਨੂੰ ਟੈਲੀਫੋਨ ਕੀਤਾ। ਮੈਂ ਕਿਹਾ ਵਿਕਰਮ, ਪੋਲਿਟਿਕਸ ਦੇ ਵਿੱਚ ਪਾਰਟੀਆਂ ਦੀ ਨਹੀਂ ਛੱਡੀ ਦੀਆਂ। ਤੇ ਮੈਂ ਕਿਹਾ ਅੱਜ ਉਸੇ ਸੰਤੋਖ ਸਿੰਘ ਰੰਧਾਵਾ ਦਾ ਮੁੰਡਾ, ਜਿਹਨੂੰ ਲੀਡਰਾਂ ਨੇ ਉੱਠਣ ਨਹੀਂ ਸੀ ਦਿੱਤਾ, ਪਰ ਉਹ ਪੀਸੀਸੀ ਪ੍ਰੈਜ਼ੀਡੈਂਟ ਵੀ ਰਹੇ, ਉਹ ਮੰਤਰੀ ਵੀ ਬੜੇ ਧੜੱਲੇਦਾਰ ਰਹੇ। ਮੈਂ ਕਿਹਾ ਉਹਨਾਂ ਦੀ ਚਿੱਟੀ ਪੱਗ ਤੇ ਅੱਜ ਤੱਕ ਕੋਈ ਉਂਗਲ ਨਹੀਂ ਖੜੀ ਕਰ ਸਕਿਆ। ਇਹ ਜਿਹੜੇ ਮੈਂ ਤਾਂ ਤੁਹਾਨੂੰ ਸੁਣਾ ਰਿਹਾ, ਤੁਸੀਂ ਕਿਹਾ ਨਾ ਕਿ ਡੀ ਜਿਹੜੇ, ਮੈਂ ਕਿਹਾ ਕਿ ਉਹਦੇ ਵਿੱਚ ਮੈਂ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਅੱਜ ਫੇਰ AICC ਦਾ ਜਨਰਲ ਸੈਕਟਰੀ ਬਣਿਆ, ਇੰਚਾਰਜ ਬਣਿਆ, ਜਿਹੜੇ ਮੇਰੇ ਪਿਤਾ ਜੀ ਨਹੀਂ ਬਣ ਸਕੇ। ਮੈਂ ਡਿਪਟੀ ਸੀਐਮ ਬਣਿਆ, ਮੇਰੇ ਪਿਤਾ ਜੀ ਵਜ਼ੀਰ ਬਣੇ, ਮੈਂ ਡਿਪਟੀ ਸੀਐਮ ਬਣ ਗਿਆ।
ਹੋਮ ਮਿਨਿਸਟਰ ਰਹਿ ਲਿਆ।
ਹੋਮ ਮਿਨਿਸਟਰ ਰਹਿ ਲਿਆ। ਤਾਂ ਮੈਂ ਕਿਹਾ ਯਾਰ, 1921 ਚ ਮੇਰਾ ਦਾਦਾ ਕਾਂਗਰਸ ਚ ਆਇਆ ਸੀ ਤੇ ਮੈਂ ਕਿਹਾ ਹੁਣ ਮੈਂ ਨਾ ਦਾਦੇ ਦੀ ਚਿੱਟੀ ਪੱਗ ਨੂੰ ਦਾਗ ਲਾਉਣਾ ਤੇ ਨਾ ਆਪਣੇ ਬਾਪ ਦੀ ਕਦੀ ਪੱਗ ਨੂੰ ਲਾਉਂਗਾ, ਨਾ ਮੇਰੇ ਬਾਪ ਨੇ ਆਪਣੇ ਬਾਪ ਦੀ ਪੱਗ ਨੂੰ ਦਾਗ ਲਾਇਆ ਸੀ। ਤੇ ਮੈਂ ਕਿਹਾ ਤੂੰ ਜਿੱਦਾਂ ਮੁਗਲ ਬਾਦਸ਼ਾਹ ਦਾ ਆਖਰੀ ਵਾਰਸ ਬਹਾਦਰ ਸ਼ਾਹ ਜ਼ਫਰ ਹੋਇਆ ਸੀ, ਤੇ ਤੂੰ ਮੈਂ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਦਾ ਉਹ ਬਣੇਗਾ, ਔਰ ਉਹਨੇ ਬਣ ਕੇ ਦਿਖਾ ਦਿੱਤਾ। ਇਹਦੇ ਬਾਅਦ ਮਾਸਟਰ ਗੁਰਬੰਤਾ ਸਿੰਘ ਦੇ ਪਰਿਵਾਰ ਪੋਲੀਟੀਕਲੀ ਵਿਕਰਮ ਨੇ ਸੁਸਾਈਡ ਕਰ ਲਿਆ, ਖਤਮ ਕਰ ਦਿੱਤੇ।
ਰੰਧਾਵਾ ਸਾਹਿਬ, ਇੱਕ ਚੀਜ਼ ਦੱਸੋ, ਤੁਹਾਡੇ ਪਰਿਵਾਰ ਦੀ ਲੈਗੇਸੀ ਹੈ ਕਾਂਗਰਸ ਦੀ, ਵੱਡਾ ਇਤਿਹਾਸ ਹੈ।
ਇਹਦੀ ਨਹੀਂ?
ਹਾਂ, ਇਹਦੀ ਵੀ ਹੈ।
ਕੀ ਨਹੀਂ ਦਿੱਤਾ ਇਹਨੂੰ ਕਾਂਗਰਸ ਨੇ? ਕੀ ਨਹੀਂ ਦਿੱਤਾ ਬਿੱਟੂ ਨੂੰ? ਤੇ ਯਾਰ, ਉਹ ਬਿੱਟੂ ਉੱਥੇ ਲਾ ਕੇ ਫੇਰੇ ਫੋਟੋ ਸਰਦਾਰ ਬੇਅੰਤ ਸਿੰਘ ਦੀ, ਜਿਹਦੀ ਦਾਦੀ ਸਰਦਾਰ ਬੇਅੰਤ ਸਿੰਘ ਦੇ ਭੋਗ ਤੋਂ ਇਮੀਡੀਏਟਲੀ ਅਸੈਸੀਨੇਸ਼ਨ ਤੋਂ ਬਾਅਦ ਪਾਰਲੀਮੈਂਟ ਲੜਦੀ ਹੈ। ਇਹੋ ਬੀਜੇਪੀ ਉਹਨਾਂ ਦੇ ਅਗੇਂਸਟ 3 ਲੱਖ ਦੇ ਉੱਤੇ ਵੋਟਾਂ ਨਾਲ ਹਰਾਉਂਦੇ ਆ, ਉੱਥੇ ਬੇਅੰਤ ਸਿੰਘ ਨੂੰ ਖੜਾ ਕਰਦੇ ਆ। ਇਹ ਕੀ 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 ਦਿਖਾਉਣਾ ਚਾਹੁੰਦਾ? ਜਿਨ੍ਹਾਂ ਨੇ ਦਾਦੀ ਨੂੰ, ਯਾਰ ਜੇ ਤੇ ਹੋਵੇ ਬੰਦੇ ਦਾ ਤੇ ਅਣਖੀ ਹੋਵੇ, ਤੇ ਜੱਟ ਵੀ ਹੋਵੇ ਤੇ ਪੰਜਾਬੀ ਵੀ ਹੋਵੇ ਤੇ ਉਹ ਆਪਣਾ ਜ਼ਮੀਰ ਹੀ ਮਾਰ ਲੇ ਸਿਰਫ ਚਾਰ ਗਨਮੈਨਾਂ ਲਈ। ਜਿੰਨੀ ਦੇਰ ਉਹ ਉੱਤੇ ਆ ਨਾ, ਓਨਾ ਚਿਰ ਤੱਕ ਕੋਈ ਗਨਮੈਨ ਦੀ ਲੋੜ ਨਹੀਂ। ਜਿੱਦਣ ਉਹਨੇ ਬੁਲਾਵਾ ਲੈਣ ਦਾ, ਭਾਵੇਂ ਇੱਥੇ ਤੁਸੀਂ ਵਿੱਚ ਸੋਨੇ ਦੇ ਪਿੰਜਰੇ 'ਚ ਬਣ ਕੇ ਬਹਿ ਜਾਓ, ਉਹਦੇ ਬੁਲਾਵੇ ਤੋਂ ਬਿਨਾਂ ਕੋਈ ਨਹੀਂ। ਇਹ ਤੇ ਲੋਕ ਆਪਣੇ ਨਿੱਜੀ ਮੁਫਾਦ ਜਿਹੜੇ ਨੇ, ਤੇ ਜਿਹੜਾ ਆਪਣੀ ਮਾਂ ਪਾਰਟੀ, ਜੋ ਇਹਦੀਆਂ ਮੈਂ ਸਪੀਚਾਂ ਸੁਣਦਾ ਰਿਹਾ, ਜਦੋਂ ਕਹਿੰਦਾ ਮੈਂ ਛਿੱਤਰ ਲਾਹ ਕੇ ਮਾਰੂੰ, ਤੇ ਅੱਜ ਛਿੱਤਰ ਖਾਣ ਲਈ ਉਸੇ ਪਾਰਟੀ 'ਚ ਚਲਾ ਗਿਆ। ਹੁਣ ਕਿਹੜੇ ਮੂੰਹ ਨਾਲ ਉੱਥੇ ਜਾਏਗਾ ਜੀ?
ਕਹਿੰਦੇ 400 ਪਾਰ ਦਾ ਹਿੱਸਾ ਬਣਨਾ ਲੁਧਿਆਣੇ ਨੇ।
ਕਿਹੜੇ 400 ਪਾਰ? ਮੈਂ ਕਹਿੰਦਾ ਇਹ ਤੇ ਪਹਿਲੋਂ ਜੇ ਆਏਗਾ, ਇਹ ਆਊਗਾ ਫੇਰ ਹੀ ਪਾਰ ਕਰੂ। ਜੇ ਜਿੱਤੂਗਾ, ਲੋਕਾਂ ਨੂੰ ਨਹੀਂ ਪਤਾ ਕਿ ਕੀ ਹੈ।
ਪ੍ਰਤਾਪ ਬਾਜਵਾ ਤੁਹਾਡਾ ਉੱਥੇ ਵੀ ਨਾਂ ਲੈ ਆਏ, ਕਹਿੰਦੇ ਸਾਡੇ ਰੰਧਾਵਾ ਸਾਹਿਬ ਆ ਗਏ ਨਾ।
ਪ੍ਰਤਾਪ ਬਾਜਵਾ ਤੇ ਚਲੋ ਜੋ ਮਰਜ਼ੀ ਕਹੀ ਜਾਏ। ਤੇ ਯਾਰ, ਜਿਸ ਪਾਰਟੀ ਨੇ ਚੀਫ ਮਿਨਿਸਟਰੀ ਦਿੱਤੀ, ਤਿੰਨ ਵਾਰੀ ਪ੍ਰਾਈਮ ਉਹ ਦਿੱਤੀ, ਐਮਪੀਸ਼ਿਪ ਦਿੱਤੀ, ਇਹਨੂੰ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਾਇਆ, ਉਹ ਸਾਡੀ ਮੇਰੀ ਵੀ ਗਲਤੀ ਆ। ਬਿਆਸ ਦਰਿਆ ਤੇ ਖੜੇ ਹੋ ਕੇ ਇਹਦਾ ਡਿਸਾਈਡ ਕੀਤਾ ਸੀ। ਗੁਰਦਾਸਪੁਰ ਤੋਂ ਕੈਪਟਨ ਅਮਰਿੰਦਰ ਸਿੰਘ ਆ ਰਿਹਾ ਸੀ, ਉੱਥੇ ਖੜਾ ਅਸੀਂ ਅਮਰਿੰਦਰ ਸਿੰਘ ਨੂੰ ਮਨਾਇਆ। ਭੁਪਿੰਦਰ ਰੰਧਾਵਾ ਸਾਡੇ ਉੱਥੋਂ ਦਾ ਅੰਮ੍ਰਿਤਸਰ ਦਾ, ਜਿਹਨੂੰ ਇਹਨੇ ਕਦੀ ਪੁੱਛਿਆ ਹੀ ਨਹੀਂ, ਉਹ ਲੈ ਕੇ ਇਹਨੂੰ ਆਇਆ।
ਮੰਨਦੇ ਹੋ ਗਲਤੀ ਸੀ?
ਨਹੀਂ, ਅੱਜ ਤੇ ਵੇਖਦੇ ਹਾਂ ਕਿ ਉਹ ਗਲਤੀ ਸੀ। ਅਸੀਂ ਤੇ ਸਰਦਾਰ ਬੇਅੰਤ ਸਿੰਘ ਦਾ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਸੀ ਕਿ ਉਹਦਾ ਪੋਤਰਾ ਯਾਰ, ਇਹ ਵੀ ਤੇ ਲਾਗੇ ਹੈਗਾ ਹੀ ਆ, ਗੁਰਕੀਰਤ ਵੀ ਆ, ਜ਼ਮੀਨ ਅਸਮਾਨ ਦਾ ਫਰਕ ਆ। ਉਹ ਸਰਦਾਰ ਬੇਅੰਤ ਸਿੰਘ ਤੇ ਗਿਆ ਗੁਰਕੀਰਤ। ਜਾਂ ਤੇ ਇਹਨਾਂ ਦੇ ਫਾਦਰ ਜਿਹੜੇ ਸੀਗੇ ਕੋਟਲੀ ਸਾਹਿਬ, ਉਹ ਸਰਦਾਰ ਬੇਅੰਤ ਸਿੰਘ ਦੀ ਅੱਗੇ ਵਿਰਾਸਤ ਨੂੰ ਲੈ ਕੇ ਚੱਲੇ ਸੀ, ਤੇ ਇਹ ਕੀ ਕਰਕੇ ਗਿਆ?
ਅੱਛਾ ਰੰਧਾਵਾ ਸਾਹਿਬ, ਇੱਕ ਚੀਜ਼ ਦੱਸੋ, ਸਿਆਸਤ ਦਾ ਸਤਰ ਕਿੰਨਾ ਗਿਰ ਗਿਆ? ਅਗਰ ਇੱਕ ਇਨਸਾਨ ਨੂੰ ਟਿਕਟ ਨਹੀਂ ਮਿਲਦੀ ਤਾਂ ਉਹ ਯਕਦਮ ਪਾਰਟੀ
ਸਿਆਸਤ ਦਾ ਨਹੀਂ ਗਿਰਿਆ, ਇਹ ਜਿਹੜੇ ਲੀਡਰ ਹੈ ਇਹਨਾਂ ਦਾ ਇਖਲਾਕ ਗਿਰ ਗਿਆ। ਸਿਆਸਤਦਾਨਾਂ ਦਾ ਨਾ ਕਹੋ, ਸਿਆਸਤਦਾਨਾਂ ਦਾ ਨਹੀਂ ਇਖਲਾਕ ਗਿਰਿਆ, ਜਿਹੜੇ ਇਹੋ ਜਿਹੇ ਨੇ ਇਹਨਾਂ ਦਾ ਇਖਲਾਕ ਗਿਰ ਗਿਆ, ਜਿਹੜੇ ਆਪਣੇ ਨਿੱਜੀ ਮੁਫਾਦਾਂ, ਆਪਣੇ ਪਤਾ ਨਹੀਂ ਕੀ ਇਹਨਾਂ ਦੀਆਂ ਕਮਜ਼ੋਰੀਆਂ ਨੇ, ਕੀ ਗੱਲਾਂ ਨੇ। ਤੇ ਮੈਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ, ਹਰ ਇੱਕ ਨੂੰ ਤੇ ਗੋਡੀਆਂ ਹੱਥ ਲਾ ਕੇ ਵੇਖਦਾ, ਕਿੰਨੀਆਂ ਕੁ ਨੂੰ ਲਾ ਕੇ ਆਇਆ, ਕੀ ਪਤਾ ਅੱਗੇ ਕਿੰਨੀਆਂ ਪਾਰਟੀਆਂ ਬਦਲਣੀਆਂ ਨੇ, ਕੀ ਪਤਾ ਬੈਕ ਗੇਅਰ ਨਹੀਂ। ਪਰ ਮੈਂ ਗਵਰਨਮੈਂਟ ਨੂੰ, ਆਪਣੀ ਗਵਰਨਮੈਂਟ ਨੂੰ ਕਹਿੰਦਾ ਕਿ ਕਾਂਗਰਸ ਪਾਰਟੀ ਨੂੰ ਕਹਿੰਦਾ ਕਿ ਜਿਹੜੇ ਇਹੋ ਜਿਹੇ ਬੰਦੇ ਨੇ, ਇਹਨਾਂ ਦਾ ਕਿਰਪਾ ਕਰਕੇ ਧਿਆਨ ਰੱਖੋ।
ਪਰ ਰੰਧਾਵਾ ਸਾਹਿਬ, ਧਿਆਨ ਤਾਂ ਤੁਸੀਂ ਰੱਖਦੇ ਨਹੀਂ ਹੈਗੇ। ਪਹਿਲਾਂ ਰਾਜਕੁਮਾਰ ਵੇਰਕਾ ਛੱਡ ਕੇ ਗਏ, ਬਲਵੀਰ ਸਿੱਧੂ ਛੱਡ ਕੇ ਗਏ, ਗੁਰਪ੍ਰੀਤ ਕਾਂਗੜ ਛੱਡ ਕੇ ਗਏ, ਉੱਥੇ ਖੁੱਲ੍ਹੀਆਂ ਬਾਹਾਂ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਕੋਈ ਕ੍ਰਾਈਟੇਰੀਆ ਤਾਂ ਸੈੱਟ ਕਰੋ ਨਾ, ਮਾਪਦੰਡ ਤਾਂ ਸੈੱਟ ਕਰੋ ਕਿ ਅਗਰ ਕੋਈ ਪਾਰਟੀ ਨੂੰ ਦਗਾ ਦਿੰਦਾ ਤਾਂ ਉਹਨੂੰ ਸਜ਼ਾ ਮਿਲੇ।
ਮੈਂ ਇਹ ਗੱਲ ਦਾ ਜਵਾਬ ਦੇਣ ਲੱਗਾ, ਤੇ ਕਿਉਂਕਿ ਮੇਰੀ ਜਿੰਨੀ ਕੁ ਏਜ ਹੈਗੀ, ਉਨੀ ਕੁ ਪੋਲਿਟਿਕਸ ਵਿੱਚ ਹੀ ਆ।
ਹਾਂ ਜੀ।
ਮੇਰੇ ਫਾਦਰ ਜਦੋਂ ਤੋਂ ਬੜੇ ਐਕਟਿਵ ਪੋਲਿਟਿਕਸ, ਬੜੀ ਜ਼ਬਰਦਸਤ ਪੋਲਿਟਿਕਸ, ਉਹਨਾਂ ਵਰਗਾ ਮੈਂ ਕਦੀ ਵੀ ਨਹੀਂ ਬਣ ਸਕਦਾ।
ਉਹ ਇੱਕ ਵਾਰ ਕਹਿੰਦੇ ਕਿ ਬਿਲਕੁਲ ਜਿਹੜੀ ਤੁਸੀਂ ਗੱਲ ਕੀਤੀ ਆ, ਜਦੋਂ 80 ਦੀ ਇਲੈਕਸ਼ਨ ਆਈ, ਇੰਦਰਾ ਗਾਂਧੀ, ਸਰਦਾਰ ਦਰਬਾਰਾ ਸਿੰਘ ਪੀਸੀਸੀ ਪ੍ਰੈਜ਼ੀਡੈਂਟ ਸੀਗੇ ਤੇ ਸੀਐਲਪੀ ਦੇ ਲੀਡਰ ਮੇਰੇ ਖਿਆਲ ਬੀਬੀ ਸੀਗੀ ਗੁਰਵਿੰਦਰ ਕੌਰ ਬਰਾੜ, ਤੇ ਉਹ ਸੀਗੇ, ਮੇਰੇ ਖਿਆਲ ਉਹ ਹੀ ਸੀਗੇ ਜਾਂ ਬਲਰਾਮ ਜਾਖੜ ਸੀ, ਪਤਾ ਨਹੀਂ ਕੌਣ ਸੀ, ਮੈਨੂੰ ਉਹ ਨਹੀਂ ਹੁਣ ਯਾਦ। ਉਦੋਂ ਪ੍ਰਧਾਨ ਦਾ ਹੀ ਸਾਰਾ ਰੋਲ ਹੁੰਦਾ ਸੀ ਜ਼ਿਆਦਾ ਮੇਨ। ਉੱਥੇ ਇੰਦਰਾ ਗਾਂਧੀ ਨੇ ਬਾਈ ਨੇਮ ਕਰਕੇ ਪੁੱਛਿਆ ਕਿ ਉਹਦੀ ਟਿਕਟ ਵਿੱਚ ਆ ਗਈ, ਉਹਦੀ ਟਿਕਟ ਆਈ। ਵੀਰਪਾਲ ਸਿੰਘ ਸਾਹਨੇਵਾਲ ਤੋਂ ਹੁੰਦਾ ਸੀ। ਕਹਿੰਦੇ, "ਵੀਰਪਾਲ ਦੀ ਟਿਕਟ ਕਹਾਂ ਗਈ?" ਤੇ ਕਹਿੰਦੇ ਜੀ ਉਹ ਲੜਨ, ਕਹਿੰਦੇ ਉਹ ਲੜੇਗਾ। ਇੱਥੇ ਹੁੰਦੇ ਸੀਗੇ ਮੰਡੀ ਗੋਬਿੰਦਗੜ੍ਹ ਚ ਨੰਦ ਕੁਮਾਰ ਗੁਪਤਾ ਕਿ ਨੰਦ ਲਾਲ ਗੁਪਤਾ, ਉਹਨੂੰ ਬੁਲਾਇਆ। ਉਹ ਕਹਿੰਦਾ, "ਮੈਡਮ, ਮੈਂ ਨਹੀਂ ਇਲੈਕਸ਼ਨ ਲੜੂੰਗਾ।" ਕਹਿੰਦੇ, "ਕਿਉਂ?" ਕਹਿਣ ਲੱਗਾ, "मैं तो गोबिंदगढ़ की म्यूनिसिपैलिटी का प्रधान बनूंगा।" ਇਹ ਦੇਖੋ ਕਿੰਨੀ ਵੱਡੀ ਲੀਡਰਾਂ ਦੀ ਸੋਚ ਸੀਗੀ ਕਿ ਮੈਂ ਤੇ ਮਿਊਨਿਸਪਲ, ਇੱਕ ਸਾਧੂ ਰਾਮ ਸ਼ੈਦਾ ਹੁੰਦਾ ਸੀ ਬਠਿੰਡੇ ਦੇ ਕਿ ਪਤਾ ਨਹੀਂ ਸੰਗਰੂਰ ਦੇ, ਉਹਨੂੰ ਬੁਲਾ ਕੇ ਇੰਦਰਾ ਜੀ ਨੇ ਕਿਹਾ, "ਤੂੰ ਕਿਉਂ ਨਹੀਂ ਲੜ ਰਿਹਾ?" ਕਹਿੰਦਾ, "ਜੀ ਮੈਂ ਨਹੀਂ, ਮੈਂ ਕਾਂਗਰਸ ਦੀ ਸੀਟ ਨਹੀਂ ਖਰਾਬ ਕਰਨੀ, ਮੈਂ ਜਿੱਤ ਨਹੀਂ ਸਕਣਾ, ਉਹ ਜੱਟ ਸਿੱਖ ਜੱਟਾਂ ਦੀ ਸੀਟ ਹੈ, ਮੈਨੂੰ ਤੁਸੀਂ ਖਾਦੀ ਬੋਰਡ ਦਾ ਚੇਅਰਮੈਨ ਬਣਾ ਦਿਓ। ਤੇ ਯਾਰ ਉਹ ਭਾਵਨਾ ਤੇ ਅੱਜ ਦੇ ਲੀਡਰਾਂ ਦੀ ਲਾਹਨਤ ਹੈ ਸਾਡੇ ਉੱਤੇ ਯਾਰ, ਅਸੀਂ ਪਹੁੰਚ ਕਿੱਥੇ ਗਏ ਆ। ਅਸੀਂ ਤੇ ਆਪਣਾ ਅਖਲਾਕ ਹੀ ਗਵਾ ਦਿੱਤਾ।
ਗਲਤੀ ਕਿਹਦੀ ਹੈ ਰੰਧਾਵਾ ਸਾਹਿਬ?
ਗਲਤੀ ਕਿਹਦੀ? ਸਾਡੀ ਗਲਤੀ ਆ ਜਿਹੜੇ ਅਸੀਂ ਸੈਲਫਿਸ਼ ਹੋ ਗਏ ਆ। ਅਸੀਂ ਆਪਣਾ ਦੇਖਦੇ ਆ, ਅਸੀਂ ਦੇਖਦੇ ਹਾਂ ਕਿ ਮੈਨੂੰ ਕਿੱਥੋਂ ਫਾਇਦਾ। ਅਸੀਂ ਇਹ ਤਾਂ ਨਹੀਂ ਦੇਖ ਰਹੇ ਕਿ ਪਾਰਟੀ ਨੂੰ ਕਿੱਥੋਂ, ਪਾਰਟੀ ਨੂੰ ਕਿਵੇਂ। ਯਾਰ, ਕਾਂਗਰਸ ਤੇ ਉਹ ਪਾਰਟੀ ਆ ਜਿਹਨੇ ਦੇਸ਼ ਨੂੰ ਦਿੱਤਾ। ਕਾਂਗਰਸ ਦੇ ਉਹ ਲੀਡਰ ਸੀ ਜਿਨ੍ਹਾਂ ਨੇ ਆਪਣੀ ਸਟੇਟ ਨੂੰ ਦਿੱਤਾ। ਕਾਂਗਰਸ ਦੇ ਉਹ ਲੀਡਰ ਸੀ ਜਿਹੜੇ ਲੋਕਾਂ ਲਈ ਕੰਮ ਕਰਦੇ ਸੀ। ਅੱਜ ਵੀ ਜੇ ਮੈਂ ਜਾਨਾ ਨਾ ਗਗਨ, ਮੇਰਾ ਨਾਂ ਨਹੀਂ ਲੋਕੀ ਲੈਂਦੇ। ਸਭ ਤੋਂ ਕਹਿੰਦੇ ਆ ਕਿ ਸੰਤੋਖ ਸਿੰਘ ਰੰਧਾਵੇ ਨੇ ਆਹ ਕੰਮ ਕੀਤੇ, ਤੇ ਫੇਰ ਮੇਰਾ ਨਾਂ ਲੈਂਦੇ ਨੇ।
ਵਧੀਆ ਲੱਗਦਾ ਜਦੋਂ ਬਾਪ ਦਾਦੇ ਨੂੰ ਯਾਦ ਕਰਿਆ ਜਾਂਦਾ?
ਮੈਨੂੰ ਇਹ ਇੰਨਾ ਵਧੀਆ ਲੱਗਦਾ। ਮੈਂ ਬੜੇ ਮਜ਼ੇ ਵਾਲੀ ਗੱਲ ਸੁਣਾਉਣਾ। ਮੇਰਾ ਬੇਟਾ ਤੇ ਅਸੀਂ ਬੈਠੇ ਉਦੋਂ ਨਾ, ਮੈਂ ਕਿਹਾ, "ਯਾਰ, ਪਾਰਟੀ ਛੱਡ ਦਈਏ?" ਕਹਿੰਦਾ, "ਕਿਵੇਂ?" ਮੈਂ ਕਿਹਾ, "ਵੇਖ ਲਾ, ਬੜੀਆਂ ਆਫਰਾਂ ਆਉਂਦੀਆਂ ਨੇ।"
ਬੇਟੇ ਨਾਲ ਡਿਸਕਸ ਕਰਿਆ ਤੁਸੀਂ?
ਨਹੀਂ, ਮੈਂ ਵੈਸੇ ਮੈਂ ਗੱਲ ਸੁਣਾਉਣ ਲੱਗਾ, ਮੈਂ ਖਾਨਦਾਨੀ ਦੱਸਣ ਲੱਗਾ ਕਿ ਲਹੂ ਕੀ ਕਹਿੰਦਾ। ਮੇਰੇ ਤੋਂ ਬਿਨਾਂ ਵੀ ਪੁੱਛ ਲਿਓ ਉਹਨੂੰ। ਮੈਨੂੰ ਕਹਿੰਦਾ, ਉੱਠ ਕੇ ਚਲਾ ਗਿਆ। ਮੈਂ ਵੀ ਇਹਦਾ ਮੂਡ ਬਣ ਗਿਆ ਲੱਗਦਾ, ਜਿਹੜਾ ਕੁਝ ਮੈਨੂੰ ਕਹਿ ਕੇ ਨਹੀਂ ਗਿਆ। ਸ਼ਾਮੀਂ ਮੈਨੂੰ ਕਹਿੰਦਾ, "ਡੈਡੀ, ਜਦੋਂ ਜਾਈਦਾ," ਉਹ ਮੇਰੇ ਫਾਦਰ ਨੂੰ ਪਾਪਾ ਕਹਿੰਦਾ ਹੁੰਦਾ ਸੀ, ਅਸੀਂ ਪਾਪਾ ਜੀ ਕਹਿੰਦੇ, ਪਾਪਾ ਕਹਿੰਦਾ। ਕਹਿੰਦਾ, "ਜਦੋਂ ਜਾਈਦਾ ਲੋਕਾਂ 'ਚ ਤੇ ਲੋਕੀ ਕਹਿੰਦੇ ਆ, ਸੰਤੋਖ ਸਿੰਘ ਰੰਧਾਵੇ ਦਾ ਪੋਤਰਾ ਆਇਆ।" ਕਹਿੰਦਾ, "ਕੀ ਗੱਲ, ਅਸੀਂ ਪਾਪਾ ਦਾ ਨਾਂ ਖਰਾਬ ਕਰਨ ਲੱਗੇ ਹੁਣ?" ਕਹਿੰਦਾ, "ਮੈਨੂੰ ਤੇ ਸਮਝ ਨਹੀਂ ਤੁਹਾਡੀ ਆਈ।" ਮੈਂ ਕਿਹਾ, "ਬੇਟਾ, ਮੈਂ ਇਹੋ ਹੀ ਵੇਖਣਾ ਸੀ ਕਿ ਕਿਤੇ ਕਮਜ਼ੋਰੀ ਤੇ ਨਹੀਂ ਆਪਣੇ ਖੂਨ 'ਚ ਆ ਗਈ।"
ਕਹਿੰਦਾ ਜ਼ਿੰਦਗੀ 'ਚ ਘਰ ਚਲੇ ਜਾਈਏ, ਕਹਿੰਦਾ ਕਾਂਗਰਸ ਨਹੀਂ ਛੱਡਣੀ, ਇਹ ਨਹੀਂ ਕਹਿਣਾ ਕਿ ਪਾਪਾ ਦੀ ਪੱਗ ਨੂੰ ਦਾਗ ਲਾ ਕੇ ਮੁੰਡਾ ਚਲਾ ਗਿਆ।
ਖੁਸ਼ੀ ਹੋਈ ਇਹ ਜਵਾਬ ਸੁਣ ਕੇ?
ਯਾਰ, ਮੈਂ ਤੇ ਇਹੋ ਹੀ ਕਹੀ ਜਾਂਦਾ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੇ ਦਾਦੇ ਦਾ ਖੂਨ ਚੱਲਿਆ, ਪੋਤੇ ਤੱਕ ਆ ਗਿਆ, ਚੌਥੀ ਪੀੜ੍ਹੀ 'ਚ ਆ ਗਿਆ। ਤੇ ਸਾਡੇ 'ਚ ਵਫਾਦਾਰੀ ਆ। ਤੇ ਇਹ ਬਾਪ ਨੂੰ, ਜੇ ਮੇਰੇ ਬਾਪ ਨੂੰ ਅੱਜ ਖੁਸ਼ੀ ਹੋਊਗੀ ਉੱਪਰ ਬੈਠੇ ਨੂੰ ਵੀ, ਤੇ ਮੇਰੇ ਦਾਦੇ ਨੂੰ ਹੋਏਗੀ ਕਿ ਮੇਰਾ ਪੁੱਤ ਜਿਹੜਾ ਸੀ, ਮੇਰੇ ਫਾਦਰ, ਕਿ ਉਹਨਾਂ ਨੇ ਕਾਂਗਰਸ ਲਈ ਜੀ ਜਾਨ ਲਾ ਦਿੱਤੀ ਤੇ ਗਾਂਹ ਮੇਰਾ ਪੋਤਰਾ ਲਾਉਂਦਾ ਤੇ ਗਾਂਹ ਮੇਰਾ ਪੜਪੋਤਾ ਵੀ ਉਸੇ ਲਾਈਨ ਤੇ ਤੁਰ ਪਿਆ ਕਿ ਕਾਂਗਰਸ ਪਾਰਟੀ ਨੇ। ਯਾਰ, ਇਹ ਖਾਨਦਾਨ ਦੀਆਂ ਗੱਲਾਂ ਹੁੰਦੀਆਂ ਕਿ ਅੱਜ ਜਿੱਥੇ ਬੈਠਾ ਮੈਂ, ਜਿੱਥੇ ਬਿੱਟੂ ਗਿਆ, ਜਿੱਥੇ ਤਜਿੰਦਰ ਬਿੱਟੂ ਵਰਗਾ ਚਲਾ ਗਿਆ, ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਉਹਨੂੰ ਚੁੱਕ ਕੇ ਸੈਕਟਰੀ ਲਾ ਦਿੱਤਾ ਯਾਰ। ਪਾਰਟੀ ਨੇ ਪਤਾ ਨਹੀਂ ਸੋਚਦੀ ਕੀ ਆ, ਮੈਨੂੰ ਤੇ ਇਹੀ ਸਮਝ ਨਹੀਂ ਆਉਂਦੀ। ਉਹਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਤੂੰ ਹਾਰੇਂਗਾ। ਇਹੋ ਤੂੰ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ, ਬਿੱਟੂ, ਰੱਬ ਤੋਂ ਡਰ। ਕਹਿੰਦੇ ਨੇ ਨਾ, ਰੱਬ ਨਾ ਡਾਂਗੀਂ ਮਾਰਦਾ ਮੱਤ ਅਵਲੀ ਦੇ, ਇਹਨੂੰ ਮੱਤ ਅਵਲੀ ਮਿਲ ਗਈ ਆ।
ਸੁਨੀਲ ਜਾਖੜ ਦੀ ਸਟੇਟਮੈਂਟ ਸੁਣੀ ਹੈ ਨਵੀਂ?
ਕੀ ਕਿਹਾ?
ਕਹਿੰਦੇ ਕਾਂਗਰਸੀਆਂ ਤੇ ਧੀਆਂ ਭੈਣਾਂ ਬਚਾ ਲਓ।
ਕੀ ਮਤਲਬ?
ਰੀਸੈਂਟਲੀ ਇੱਕ News channel ਨੂੰ ਇੰਟਰਵਿਊ ਦਿੱਤੀ ਆ, ਕਹਿੰਦੇ ਕਾਂਗਰਸੀਆਂ ਤੋਂ ਧੀਆਂ ਭੈਣਾਂ ਬਚਾ ਲਓ, ਇਸ ਤਰ੍ਹਾਂ ਦੀ ਸਟੇਟਮੈਂਟ ਹੈ।
ਉਹਨੂੰ ਕਹਿ ਕਿ ਤੂੰ ਇੰਨੇ ਸਾਲ ਰਿਹਾ, ਉਦੋਂ ਕਿੱਥੇ ਰਹੀ ਫਿਰ ਤੂੰ? ਤੇਰੇ ਕੋਲੋਂ ਤਾਂ ਬਚਾਉਣਾ ਚਾਹੀਦਾ ਸੀ। ਯਾਰ, ਕਮਾਲ ਹੀ ਹੋ ਗਈ ਆ। ਇੰਨਾ ਗਿਰ ਸਕਦਾ ਸੁਨੀਲ ਜਾਖੜ? ਗਿਰਿਆ ਤੇ ਹੈਗਾ ਸੀ, ਪਰ ਇੰਨਾ ਗਿਰ ਸਕਦਾ ਇਹ ਨਹੀਂ ਸੀ ਮੈਨੂੰ ਪਤਾ। ਕਿ ਕਹਿੰਦਾ ਮੇਰਾ ਤੇ ਕੋਈ ਕਮਜ਼ੋਰ ਨਹੀਂ।
ਮੁਹੰਮਦ ਸਦੀਕ ਦੀ ਸਿਟਿੰਗ ਐਮਪੀ ਦੀ ਟਿਕਟ ਹੀ ਕੱਟਤੀ ਤੁਸੀਂ।
ਕਿੱਥੋਂ ਦੀ? ਨਹੀਂ, ਵੇਖੋ, ਮੁਹੰਮਦ ਸਦੀਕ ਹੋਣੀਂ ਆਪ ਵੀ ਥੋੜ੍ਹੇ ਜਿਹੇ ਹੈਗੇ ਸੀ, ਕਿਉਂਕਿ ਏਜ ਫੈਕਟਰ ਵੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਮੁਹੰਮਦ ਸਦੀਕ ਸਾਡਾ ਕਾਂਗਰਸੀ ਅੱਜ ਦਾ ਨਹੀਂ। ਟੈਰਰਿਜ਼ਮ ਦੇ ਵਿੱਚ ਜਦੋਂ ਕੋਈ ਸਟੇਜ ਤੇ ਨਹੀਂ ਸੀ ਚੜ੍ਹਦਾ ਕਾਂਗਰਸ ਦੀ, ਉਦੋਂ ਮੁਹੰਮਦ ਸਦੀਕ ਚੜ੍ਹਦਾ ਸੀ।
ਕਹਿੰਦੇ ਨਹਿਰੂ ਤੋਂ ਲੈ ਕੇ ਮੈਂ ਗਾਉਂਦਾ ਆਇਆ।
ਮੇਰੀ ਗੱਲ ਸੁਣ, ਮੈਂ ਤੇ ਅੱਜ ਵੀ ਆਪਣੇ ਭਰਾ ਦਾ, ਇੱਕ ਦਿਨ ਦਾ ਟੈਲੀਫੋਨ ਜ਼ਰੂਰ ਆਇਆ, ਜਦੋਂ ਟਿਕਟ ਤੋਂ ਇੱਕ ਦਿਨ ਪਹਿਲਾਂ, ਉਦੋਂ ਮੈਂ ਸੀਗਾ ਰਾਜਸਥਾਨ, ਤੇ ਉੱਥੇ ਮੇਰੀ ਗੱਲ ਨਹੀਂ ਹੋ ਸਕਦੀ। ਉਹ ਮੇਰੇ ਮਨ 'ਚ ਦੁੱਖ ਜ਼ਰੂਰ ਆ ਕਿ ਪਤਾ ਨਹੀਂ ਇਹਨੇ ਮੈਨੂੰ ਕੀ ਕਹਿਣਾ ਸੀ ਸਦੀਕ ਸਾਹਿਬ ਨੇ, ਤੇ ਮੈਂ ਉਦੋਂ ਸੁਣ ਨਹੀਂ ਸਕਿਆ। ਉਹ ਮੈਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਜਦੋਂ ਜ਼ਿਆਦਾ ਨਿਕਲੇ, ਵੜ ਗਏ, ਚਲੇ ਗਏ, ਉਧਰ ਨੂੰ ਚਲੇ ਗਏ, ਉਧਰ ਨੂੰ ਚਲੇ ਗਏ, ਤੇ ਮੈਨੂੰ 2 ਦਿਨ ਯਾਦ ਹੀ ਨਹੀਂ ਰਿਹਾ। ਆ ਤੁਸੀਂ ਗੱਲ ਕੀਤੀ ਤੇ ਹੁਣ ਮੈਨੂੰ ਯਾਦ ਆਇਆ ਕਿ ਇਹ ਮੇਰੇ ਖਿਆਲ 20 ਤਰੀਕ ਦੀ ਗੱਲ ਆ, ਉਦੋਂ ਇਹਨਾਂ ਦਾ ਮੈਨੂੰ ਟੈਲੀਫੋਨ ਆਇਆ ਤੇ ਮੇਰੇ ਕੋਲ ਗਲਤੀ ਨਾਲ ਮੈਂ ਚੁੱਕ ਨਹੀਂ ਸਕਿਆ।
ਮੈਂ ਉਹਨਾਂ ਨਾਲ ਗੱਲਬਾਤ ਕੀਤੀ ਜਦੋਂ ਟਿਕਟ ਕੱਟ ਹੋਈ ਸ਼ਾਮ ਨੂੰ।
ਮੈਨੂੰ ਮੁਹੰਮਦ ਸਦੀਕ ਵਰਗਾ ਦਰਵੇਸ਼ ਆਦਮੀ
ਕਹਿੰਦੇ ਮੈਂ ਪਾਰਟੀ ਨਹੀਂ ਛੱਡਣੀ ਹੈਗੀ।
ਨਹੀਂ, ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਯਾਰ, ਉਹ ਆਦਮੀ ਹੈ ਜਦੋਂ ਟੈਰਰਿਜ਼ਮ ਦੇ ਵਿੱਚ, ਜਦੋਂ ਕਾਂਗਰਸ ਦੀ ਸਟੇਜ ਤੇ ਪਬਲਿਕ ਨਹੀਂ ਸੀ ਬਹਿਣਾ ਚਾਹੁੰਦੀ ਹੁੰਦੀ, ਤੇ ਮੁਹੰਮਦ ਸਦੀਕ ਉੱਥੇ ਤੂੰਬੀ ਲੈ ਕੇ ਗਾਣੇ ਬੋਲਦਾ ਸੀ। ਇਹ ਬੰਦੇ ਦਾ ਕਾਂਗਰਸ ਕਦੀ ਦੇਣ ਦੇ ਹੀ ਨਹੀਂ ਸਕਦੀ।
ਪਰ ਟਿਕਟ ਕੱਟਤੀ ਤੁਸੀਂ ਤਾਂ।
ਯਾਰ ਮੈਨੂੰ ਵੇਖੋ, ਮੈਂ ਇਹ ਨਾਲੇ ਵੀ ਕਿਹਾ ਕਿ ਹਾਈ ਕਮਾਂਡ ਹਰ ਬੰਦੇ ਨੂੰ ਟਿਕਟ, ਏਜ ਫੈਕਟਰ ਵੀ ਆ, ਕਿ ਆਪ ਵੀ ਥੋੜਾ ਥੋੜਾ ਜਿਹਾ ਕਈ ਵਾਰ ਦਿੱਲੀ ਵਾਲਿਆਂ ਨੂੰ ਕਹਿ ਦਿੰਦੇ ਹੁੰਦੇ ਸੀ। ਤੇ ਜੇ ਕਿਤੇ ਮੁਹੰਮਦ ਸਦੀਕ ਕਹਿੰਦਾ ਮੈਂ ਹੀ ਟਿਕਟ ਲੈਣੀ ਆ, ਤੇ ਰਾਹੁਲ ਗਾਂਧੀ, ਸੋਨੀਆ ਗਾਂਧੀ ਦੀ ਕਦੀ ਟਿਕਟ ਨਾ ਚੱਕ। ਤੇ ਉਹ ਤੇ ਏਡਾ ਸਿੱਧਾ ਸਾਦਾ ਸੰਤ ਆਦਮੀ ਕਹਿ ਲਓ ਜਿਹਨੂੰ, ਕਿ ਉਹ ਆ ਮੁਹੰਮਦ ਸਦੀਕ।
ਅੱਛਾ, ਧਰਮਵੀਰ ਗਾਂਧੀ ਨੂੰ ਸ਼ਾਮਲ ਕੀਤਾ ਗਿਆ ਰੰਧਾਵਾ ਸਾਹਿਬ ਪਟਿਆਲੇ ਤੋਂ, ਕੀ ਲੋੜ ਪੈ ਗਈ? ਜਿੱਥੇ ਲਾਲ ਸਿੰਘ ਹੈਗੇ ਨੇ, ਹਰਦਿਆਲ ਕੰਬੋਜ ਹੈਗੇ ਨੇ, ਕਾਂਗਰਸ ਕੋਲ ਤਾਂ ਬਹੁਤ ਲੀਡਰ ਨੇ, ਤੁਹਾਡੇ ਲੀਡਰਾਂ ਨੂੰ ਤਾਂ ਲਿਜਾ ਲਿਜਾ ਕੇ ਹੋਰ ਪਾਰਟੀਆਂ ਟਿਕਟਾਂ ਦੇ ਰਹੀਆਂ ਨੇ, ਤੁਹਾਨੂੰ ਕੀ ਲੋੜ ਪੈ ਗਈ ਧਰਮਵੀਰ ਗਾਂਧੀ ਦੀ? ਸੁਣ ਲਓ, ਇੱਕ ਪਾਸੇ ਤਾਂ ਜਦੋਂ ਲੀਡਰ ਦੀ ਟਿਕਟ ਦਾ ਐਲਾਨ ਹੁੰਦੀ ਹੈ ਤਾਂ ਗੁਲਦਸਤੇ ਦਿੱਤੇ ਜਾਂਦੇ ਨੇ, ਉੱਥੇ ਤਾਂ ਮੀਟਿੰਗ ਰੱਖਤੀ, ਤੁਹਾਡੇ ਪ੍ਰਧਾਨ ਦੇ ਮੁਰਦਾਬਾਦ ਦੇ ਨਾਅਰੇ ਲੱਗ ਗਏ।
ਨਹੀਂ, ਇੱਥੇ ਥੋੜੀ ਜਿਹੀ ਮੈਂ ਇਹੋ ਹੀ ਕਹਿੰਦਾ ਕਿ ਇਨਡਿਸਪਲਿਨ ਦੀ ਹੈਗੀ ਹੈ ਗੱਲ ਕਿ ਡਿਸਪਲਿਨ ਚਾਹੀਦਾ। ਔਰ ਇਹਨਾਂ ਨੂੰ ਟਿਕਟ ਦੇਣ ਤੋਂ ਪਹਿਲਾਂ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਪੂਰੀ ਕੌਨਫੀਡੈਂਸ 'ਚ ਲੈਣਾ ਚਾਹੀਦਾ ਸੀ ਕਿ ਆਹ ਅਸੀਂ ਗੱਲ ਮੇਰੇ ਨਾਲ ਹੋਈ ਆ ਉੱਥੇ ਰਾਜਸਥਾਨ 'ਚ। ਮੈਂ ਉੱਥੇ ਇਹ ਰਾਹੁਲ ਕਸਵਾ ਨੂੰ ਦਿੱਤੀ ਟਿਕਟ, ਬੀਜੇਪੀ ਦੇ ਸਿਟਿੰਗ ਐਮਪੀ ਨੂੰ, ਪਰ ਮੈਂ ਉੱਥੇ ਇੱਕ ਇੱਕ ਬੰਦੇ ਨੂੰ ਟੈਲੀਫੋਨ ਕੀਤਾ, ਪੁੱਛਿਆ ਕਿ ਤੁਹਾਡਾ ਕੀ ਇਹਦੇ ਬਾਰੇ ਵਿਚਾਰ ਆ। ਸਿਰਫ ਇੱਕ ਕ੍ਰਿਸ਼ਨਾ ਪੂਨੀਆ ਨੇ ਇਹ ਥੋੜਾ ਜਿਹਾ ਉੱਥੇ ਕਿਹਾ ਤੇ ਮੈਂ ਕਿਹਾ, ਕ੍ਰਿਸ਼ਨਾ, ਇਹ ਪਾਰਟੀ ਦੀ ਲੋੜ ਆ, ਤੂੰ ਕਾਂਗਰਸ ਦਾ ਐਸੈਟ ਹੈ, ਅਰਜੁਨਾ ਅਵਾਰਡੀ ਹੈ ਤੂੰ, ਆਪਾਂ ਇਹਦੇ ਬਾਰੇ ਨਹੀਂ ਸੋਚਣਾ। ਮੈਂ ਕਿਹਾ ਉਹਦੇ ਰਾਹੁਲ ਕਸਵਾ ਦੇ ਫਾਦਰ ਨਾਲ ਤੁਹਾਡੀ ਹੈਗੀ ਹੈ, ਉਹਦੇ ਫਾਦਰ ਤੁਹਾਡੇ ਘਰ ਪਹੁੰਚ ਜਾਣਗੇ। ਮੈਂ ਕਿਹਾ ਵੀ ਜਾਓ ਉਹਨਾਂ ਦੇ ਘਰ। ਜਿੰਨਾ ਚਿਰ ਕ੍ਰਿਸ਼ਨਾ ਪੂਨੀਆ ਦੀ ਮੈਨੂੰ ਕੰਸੈਂਟ ਨਹੀਂ ਆਈ, ਓਨਾ ਚਿਰ ਟਿਕਟ ਅਨਾਉਂਸ ਨਹੀਂ ਹੋਈ। ਉਹਨੇ ਟਿਕਟ ਨਹੀਂ, ਉਹਨਾਂ ਨੂੰ ਉਹ ਜੁਆਇਨ ਨਹੀਂ ਕਰਾਇਆ। ਫੇਰ ਜਦੋਂ ਉਹਨੇ ਕਿਹਾ ਕਿ भाई साहब, कोई बात नहीं, वो मेरे पास आ गए उनके पिताजी, अब पिताजी आ गए तो हमारा पुराना खत्म।
ਹੋਮਵਰਕ ਨਹੀਂ ਕਰਿਆ ਮੈਨੂੰ ਲੱਗਦਾ।
ਮੈਂ ਇਹਦੇ ਤੇ ਮੈਂ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਬੁਲਾ ਕੇ ਕਹਿਣਾ ਚਾਹੀਦਾ ਸੀ ਕਿ ਕਾਂਗਰਸ ਹਾਈ ਕਮਾਂਡ ਆਹ ਚਾਹੁੰਦੀ ਆ। ਤੇ ਮੇਰਾ ਖਿਆਲ ਕਿ ਹੁਣ ਵੀ ਸੀਨੀਅਰ ਲੀਡਰ ਨੇ ਕਿਸੇ ਜਿਹੇ, ਵੇਖੋ ਤੁਸੀਂ, ਗਾਂਧੀ ਸਾਹਿਬ ਜਿੱਤਣਗੇ ਔਰ ਇਹੋ ਹੀ ਕਾਂਗਰਸ ਜਿਹੜੀ ਹੈ ਦਬਾ ਕੇ ਨਾਲ ਚੱਲੇਗੀ।
ਸੀਟਾਂ ਕਿੰਨੀਆਂ ਜਿੱਤ ਰਹੇ ਹੋ? ਲਾਸਟ ਹੀ ਸਵਾਲ ਹੈ।
ਮੈਂ ਕਿਹਾ ਯਾਰ, ਸੀਟਾਂ ਇਹਨਾਂ ਤੋਂ ਵੱਧ ਜਿੱਤਾਂਗੇ ਸਾਰੇ ਨਾਲੋਂ। ਮੈਨੂੰ ਦੱਸ ਨਾ ਕਮਜ਼ੋਰੀ ਕਿੱਥੇ ਆ?
ਰੌਲਾ ਪਾਈ ਜਾਂਦੇ ਹੋ ਆਪਸ 'ਚ।
ਮੇਰੀ ਇੱਕ ਮਿੰਟ ਸੁਣ, ਰੌਲਾ ਕਾਹਦਾ ਪੈਂਦਾ? ਵੇਖੋ।
ਰੰਧਾਵਾ ਸਾਹਿਬ, ਕਾਂਗਰਸ ਦੇ ਭਾਂਡੇ ਖੜਕਦੇ ਬਹੁਤ ਨੇ, ਇਹ ਕਿਉਂ ਹੈ?
ਮੇਰੀ ਇੱਕ ਮਿੰਟ ਸੁਣ ਲਾ। ਤੇਜਿੰਦਰ ਬਿੱਟੂ, ਇਹ ਖਹਿਰਾ, ਇਹਨੂੰ ਆਪਣੇ ਨੂੰ ਪੁੱਛਿਓ, ਰਾਜਾ ਵੜਿੰਗ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਿਓ। ਮੈਂ ਇਹ ਜਦੋਂ ਸਾਡੀ ਉੱਥੋਂ ਦੀ ਇਲੈਕਸ਼ਨ, ਜਲੰਧਰ ਦੀ ਬਾਈ ਇਲੈਕਸ਼ਨ ਹੋਈ ਜੀ, ਇੱਕ ਇਲੈਕਸ਼ਨ ਲੜੀ।
ਇਹਨੂੰ ਕੱਢ ਦਿਓ। ਪਤਾ ਨਹੀਂ ਹਾਈ ਕਮਾਂਡ ਨੇ ਕਿਉਂ ਨਹੀਂ ਇਹਨੂੰ ਕੱਢਿਆ। ਤੇ ਫਿਰ ਹਾਲਾਤ ਇਹੋ ਹੀ ਹੋਣੇ ਸੀ। ਤੇ ਇਹ ਜਿਹੜੀਆਂ ਕਮਜ਼ੋਰੀਆਂ ਤੇ ਕਿਤੇ ਨਾ ਕਿਤੇ ਸਾਡੀਆਂ ਹੈਗੀਆਂ ਨੇ।
ਮਹਿੰਦਰ ਕੇਪੀ ਦਾ ਕਾਂਗਰਸ ਛੱਡਣ ਨੂੰ ਕਿੰਨਾ ਕੁ ਟਕਸਾਲੀ ਕਾਂਗਰਸੀ ਨੇ ਨਾ?
ਮਹਿੰਦਰ ਕੇਪੀ ਦੀ ਮੈਨੂੰ ਨਹੀਂ, ਆਦੀ ਕਾਂਗਰਸੀ ਤੇ ਉਹਨੂੰ ਕਾਂਗਰਸ ਨੇ ਦਿੱਤਾ ਕੀ ਨਹੀਂ? ਕਿੰਨੀ ਵਾਰਾਂ ਤੇ ਉਹ ਹਾਰ ਗਿਆ। ਤੇ ਕੀ ਗੱਲ, ਉਹਨੂੰ ਹਰ ਵਾਰੀ ਹਾਰ ਲਈ ਟਿਕਟ ਦੇਣੀ ਅਸੀਂ? ਕਿੰਨੀ ਵਾਰਾਂ ਹਾਰਿਆ? ਹਰ ਵਾਰੀ ਹਾਰੀ ਜਾਂਦਾ, ਐਮਐਲਏ ਵੀ ਹਾਰ ਜਾਂਦਾ, ਐਮਪੀ ਵੀ ਹਾਰ ਜਾਂਦਾ। ਕੀ ਨਹੀਂ ਦਿੱਤਾ ਸਰਦਾਰ ਦਰਸ਼ਨ ਸਿੰਘ ਕੇਪੀ ਤੋਂ ਲੈ ਕੇ? ਕੀ ਨਹੀਂ ਕਾਂਗਰਸ ਨੇ ਦਿੱਤਾ ਜੀ ਅੱਜ ਤੱਕ? ਕਿਹੜੀ ਚੀਜ਼ ਕਹਿੰਦੇ ਕਿ ਮੈਨੂੰ ਨਹੀਂ ਦਿੱਤੀ? ਪ੍ਰਧਾਨਗੀ ਦੇ ਦਿੱਤੀ। ਤੇ ਹੋਰ ਤੇ ਹੁਣ ਕੀ ਕਰਾਂਗੇ ਯਾਰ, ਕਮਾਲ ਹੀ ਹੋ ਗਈ। ਕਹਿੰਦਾ ਮੈਨੂੰ ਕਾਂਗਰਸ ਨੇ ਕੀ ਦਿੱਤਾ? ਤੈਨੂੰ ਤੇ ਕਾਂਗਰਸ ਦਾ ਚੀਫ ਬਣਾ ਦਿੱਤਾ। ਤੇ ਤੂੰ ਜਦੋਂ ਕਾਂਗਰਸ ਦਾ ਪ੍ਰਧਾਨ ਬਣਿਆ, ਤੇਰੇ ਟਾਈਮ 'ਚ ਕਾਂਗਰਸ ਦਾ ਬੇੜਾ ਹੀ ਗਰਕ ਹੋ ਗਿਆ। ਕਿੰਨੀਆਂ ਸੀਟਾਂ ਆਈਆਂ ਸੀ ਜਦੋਂ ਇਹ ਬਣਿਆ ਪ੍ਰਧਾਨ? ਇਹ ਕਹਿੰਦਾ ਮੈਨੂੰ ਦਿੱਤਾ ਹੀ ਕੱਖ ਨਹੀਂ। ਸਾਰੀ ਕਾਂਗਰਸ ਤੇਰੇ ਹੱਥ 'ਚ ਦੇ ਦਿੱਤੀ ਤੇ ਤੂੰ ਕਾਂਗਰਸ ਦਾ ਭੱਠਾ ਬਿਠਾ ਕੇ ਚਲਾ ਗਿਆ।
ਬਹੁਤ ਮਿਹਰਬਾਨੀ ਰੰਧਾਵਾ ਸਾਹਿਬ ਸਾਨੂੰ ਸਮਾਂ ਦੇਣ ਦੇ ਲਈ। ਸੋ ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਡਿਪਟੀ ਸੀਐਮ ਨੇ ਹਰ ਸਵਾਲ ਦਾ ਜਵਾਬ ਬੇਬਾਕੀ ਨਾਲ ਦਿੱਤਾ ਹੈ, ਕੋਈ ਗੋਲਮੋਲ ਜਵਾਬ ਨਹੀਂ ਦਿੰਦੇ, ਖੁੱਲੇ ਤਰੀਕੇ ਨਾਲ ਕਹਿੰਦੇ ਭੱਜਣ ਵਾਲਿਆਂ ਚੋਂ ਨਹੀਂ, ਲੜਨ ਵਾਲਿਆਂ ਚੋਂ ਆ। ਵਿਕਰਮ ਚੌਧਰੀ ਨੂੰ ਕਰਾਰਾ ਜਵਾਬ ਹੈ, ਜਿਹੜਾ ਪੁੱਤ ਆਪਣਾ ਹਲਕਾ ਹਾਰ ਗਿਆ ਹੋਵੇ, ਜੋ ਪੁੱਤ ਆਪਣੀ ਮਾਂ ਨੂੰ ਨਾ ਜਿਤਾ ਰਿਹਾ ਹੋਵੇ, ਉਹ ਹੁਣ ਕੀ ਕਰ ਸਕਦਾ ਹੈ? ਇਹ ਸਿੱਧਾ ਹੀ ਸਵਾਲ ਹੈ, ਜੋ ਨਾਲ ਰਹਿ ਕੇ ਸਾਡਾ ਕੁਝ ਸਵਾਰ ਨਹੀਂ ਸਕੇ, ਉਹ ਖਿਲਾਫ ਹੋ ਕੇ ਵਿਗਾੜ ਕੀ ਲੈਣਗੇ? ਲੋਕ ਸਭਾ ਇਲੈਕਸ਼ਨ ਦੌਰਾਨ ਸਿੱਧੇ ਸਵਾਲਾਂ ਦੇ ਜਵਾਬ ਦਿੱਤੇ ਨੇ ਰੰਧਾਵਾ ਸਾਹਿਬ ਨੇ। ਤਾਂ ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗੀ, ਜਰੂਰ ਦੱਸੋ। ਕੈਮਰਾ ਪਰਸਨ ਰੋਸ਼ਨ ਤੇ ਅਭਿਸ਼ੇਕ ਨਾਲ ਗਗਨ ਸ਼ੁਕਲਾ।